ਹਾਂਜੀ, ਲਓ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਕਲੈਕਸ਼ਨ ਲੈ ਕੇ ਆਇਆ ਜੀ ਏਕੇ ਟੈਕਸ ਬ੍ਰਾਂਡ ਦੀ ਸ਼ਿਮਰ ਦੇ ਵਿੱਚ। ਬਹੁਤ ਵਧੀਆ ਡਿਜੀਟਲ ਪ੍ਰਿੰਟ ਦੇ ਸੂਟ ਲੈ ਕੇ ਆਇਆ ਜੀ। ਢਾਈ ਮੀਟਰ ਦੀ ਸ਼ਰਟ ਆ ਗਈ ਪਿਓਰ ਸ਼ਿਮਰ ਦੇ ਵਿੱਚ। ਤਿੰਨ ਕਲਰ ਲੈ ਕੇ ਆਏ ਤੇ ਰੇਟ ਸਿਰਫ ਇੱਕ ਹਜ਼ਾਰ ਰੁਪਏ ਦਾ ਜੀ। ਅਠਾਰਾਂ ਸੌ, ਦੋ ਹਜ਼ਾਰ ਰੁਪਏ ਨਹੀਂ ਜੀ, ਸਿਰਫ ਇੱਕ ਹਜ਼ਾਰ। ਬਾਟਮ ਆਊਗੀ ਜੀ ਪਿਓਰ ਮਸਲੀਨ ਸਿਲਕ ਦੀ ਜੀ, ਪਲੇਨ ਬਾਟਮ ਆ ਗਈ ਜੀ। ਰੰਗ ਤਿੰਨ ਨੇ। ਫਸਟ ਕਲਰ ਦੇ ਵਿੱਚ ਇਹ ਆ, ਦੇਖੀ ਚੱਲੋ, ਬੁੱਕ ਕਰੀ ਚੱਲੋ। ਲਓ ਜੀ, ਦੂਜਾ ਰੰਗ ਆਊਗਾ ਜੀ ਪਿੰਕ ਜਿਹੇ ਦੇ ਵਿੱਚ ਜੀ। ਰੰਗ ਕਿਆ ਬਾਤ ਹੈ ਜੀ, ਬਹੁਤ ਸੋਹਣੇ ਸੋਹਣੇ ਰੰਗ ਨੇ। ਸਿਰਫ ਇੱਕ ਹਜ਼ਾਰ ਰੁਪਏ ਦਾ ਪਿਓਰ ਸ਼ਿਮਰ ਦਾ ਸੂਟ ਏਕੇ ਟੈਕਸ ਬ੍ਰਾਂਡ ਦਾ ਜੀ। ਆਨਲਾਈਨ ਪੇਮੈਂਟ ਤੇ ਸੱਠ ਰੁਪਏ ਸ਼ਿਪਿੰਗ ਹੈ ਜੀ, ਕੈਸ਼ ਔਨ ਡਿਲੀਵਰੀ ਤੇ ਇੱਕ ਸੌ ਵੀਹ ਰੁਪਏ ਸ਼ਿਪਿੰਗ ਹੈ ਜੀ। ਰੰਗ ਦੇਖੋ ਦੂਜਾ ਜੀ, ਇਹ ਕਿੰਨਾ ਸੋਹਣਾ ਰੰਗ ਦੇਖੋ। ਤਿੰਨੇ ਰੰਗ ਹੀ ਬਹੁਤ ਸੋਹਣੇ ਰੰਗ ਨੇ ਜੀ ਤੇ ਵਧੀਆ ਬ੍ਰਾਂਡਡ ਕੁਆਲਿਟੀ ਹੈ। ਸ਼ਾਪ ਤੇ ਵਿਜ਼ਿਟ ਕਰਨਾ, ਵਿਜ਼ਿਟ ਕਰ ਲਓ। ਆਨਲਾਈਨ ਆਰਡਰ ਬੁੱਕ ਕਰਨਾ, ਆਨਲਾਈਨ ਆਰਡਰ ਬੁੱਕ ਕਰ ਲਓ। ਸਕਰੀਨ ਤੇ ਨੰਬਰ ਤਾਂ ਹੈ, WhatsApp ਤੇ ਆਰਡਰ ਭੇਜ ਸਕਦੇ ਹੋ। ਲਓ ਜੀ, ਤੀਜਾ ਕਲਰ ਆ ਗਿਆ ਦੇਖੋ ਮਸਟਰਡ ਦੇ ਵਿੱਚ ਜੀ। ਤਿੰਨ ਕਲਰ ਨੇ, ਕਲਰ ਬਹੁਤ ਸੋਹਣੇ ਕਲਰ ਲੈ ਕੇ ਆਏ ਜੀ। ਕਿਆ ਬਾਤ ਹੈ ਜੀ, ਬਹੁਤ ਵਧੀਆ ਕਲੈਕਸ਼ਨ ਹੈ ਜੀ ਏਕੇ ਟੈਕਸ ਬ੍ਰਾਂਡ ਦੀ, ਡਿਜੀਟਲ ਪ੍ਰਿੰਟ ਦੇ ਵਿੱਚ ਹੈ ਜੀ। ਤਿੰਨ ਰੰਗ ਨੇ, ਮਸਟਰਡ ਦੇਖ ਲਓ ਜੀ, ਪਿੰਕ ਦੇ ਵਿੱਚ ਦੇਖ ਲਓ ਜੀ, ਮਤਲਬ ਜਲਦੀ ਜਲਦੀ ਬੁੱਕ ਕਰ ਲਿਓ ਜੀ। ਤੇ ਫਰੋਜੀ ਦੇ ਵਿੱਚ ਦੇਖ ਲਓ, ਸੀ ਗ੍ਰੀਨ, ਫਰੋਜੀ ਕਲਰ। ਤਿੰਨ ਰੰਗ ਨੇ, ਤਿੰਨੇ ਬਹੁਤ ਵਧੀਆ- ਵਧੀਆ ਰੰਗ ਨੇ।